ਨਹੀਂ ਹੈ ਸਾਡੀ ਸਰਕਾਰ ਦੇ ਕੈਬਨਿਟ ਮਿਨਿਸਟਰ ਮਾਨਨੀय ਲਾਲ ਚੰਦ ਕਟਾਰੂਚੱਕ ਜੀ ਅੱਜ ਸਾਡੇ ਪਿੰਡ ਚੋਹਾਨਾ ਵਿੱਚ ਆਏ ਨੇ। ਮੈਂ ਪਿੰਡ ਵਾਸੀਆਂ ਦੀ ਤਰਫੋਂ, ਸਰਪੰਚ ਸਾਹਿਬ ਅਸ਼ੋਕ ਸ਼ਰਮਾ ਦੀ ਤਰਫੋਂ ਔਰ ਬਾਕੀ ਸਾਰੇ ਬੰਦੇ ਜਿਹੜੇ ਵੀ ਮੇਰੇ ਨਾਲ ਇੱਥੇ ਹੈਗੇ ਨੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਲੇਕਿਨ ਅੱਜ ਅਜੇ ਇੱਕ ਚੀਜ਼ ਮੈਂ ਇਹ ਕਹਿਣਾ ਚਾਹੁੰਦਾ ਕਿ ਪਿੰਡ ਵਾਸਤੇ ਸਭ ਤੋਂ ਵੱਡੀ ਸਾਡੀ ਰਿਕੁਆਇਰਮੈਂਟ ਹੈ ਕਿ ਸਾਡੇ ਬੱਚਿਆਂ ਨੂੰ ਕੋਈ ਖੇਲਣ ਵਾਸਤੇ ਗਰਾਊਂਡ ਮਿਲੇ। ਉਹ ਮੰਤਰੀ ਜੀ ਨੇ ਪੈਸਾ ਜਿੰਨਾ ਕੁ ਹੋ ਸਕਦਾ ਸੈਂਕਸ਼ਨ ਕਰਕੇ ਦੇ ਦਿੱਤਾ। ਬਾਕੀ ਲਾਈਟਾਂ ਦੇ ਬਾਰੇ 'ਚ, ਕਮਿਊਨਿਟੀ ਹਾਲ ਬਾਰੇ, ਇਹ ਤੇ ਚੱਲਦਾ ਰਹਿੰਦਾ। ਲੇਕਿਨ ਅੱਜ ਮੈਂ ਇੱਕ ਗੱਲ ਜ਼ਰੂਰ ਪੱਤਰਕਾਰ ਭਰਾ ਨੂੰ ਬੋਲਾਂਗਾ ਕਿ ਪਚੱਤਰ ਸਾਲ ਆਜ਼ਾਦੀ ਦੇ ਹੋਣ ਦੇ ਬਾਅਦ ਪਹਿਲੀ ਵਾਰ ਹਿੰਦੁਸਤਾਨ 'ਚ ਆਮ ਆਦਮੀ ਸਰਕਾਰ ਜਿਹੜੀ ਹੈ, ਉਹਨਾਂ ਦੇ ਮੁੱਖ ਮੰਤਰੀ ਨੇ ਇੱਕ ਐਸਾ ਫੈਸਲਾ ਲਿਆ ਹੈ ਕਿ ਡਰੱਗਸ ਦੇ ਅਗੇਂਸਟ ਇੱਕ ਐਸੀ ਮੁਹਿੰਮ ਸ਼ੁਰੂ ਕੀਤੀ ਹੈ ਕਿ ਜਿਨ੍ਹਾਂ ਨੂੰ ਕੋਈ ਹੱਥ ਨਹੀਂ ਲਗਾਉਂਦਾ ਸੀਗਾ, ਉਹਨਾਂ ਦੇ ਘਰਾਂ ਤੇ ਬੁਲਡੋਜ਼ਰ ਚਲਾ ਦਿੱਤਾ ਹੈ। ਮੈਂ ਕਹਿ ਰਿਹਾ, ਆਮ ਆਦਮੀ ਪਾਰਟੀ ਨੇ ਇਹ ਕਰਕੇ ਦੱਸਤਾ ਜਿਹੜਾ ਕਿਸੇ ਨੇ ਅੱਜ ਤੱਕ ਹਿੰਮਤ ਨਹੀਂ ਕੀਤੀ ਕਿ ਅੰਦਰ ਕਰਾਂਗੇ, ਚਾਹੇ ਉਹ ਰਸੂਖਦਾਰ ਹੋਏ, ਚਾਹੇ ਕੋਈ ਗਵਰਨਮੈਂਟ ਇੰਪਲਾਈ ਹੋਏ, ਚਾਹੇ ਕੋਈ ਵੀ ਆਦਮੀ ਹੋਏ, ਉਹ ਬਖਸ਼ਿਆ ਨਹੀਂ ਜਾਏਗਾ। ਉਹਦੀ ਜਗ੍ਹਾ ਜੇਲ੍ਹ 'ਚ ਹੋਏਗੀ, ਤਾਂ ਕਿ ਸਾਡੀ ਆਉਣ ਵਾਲੀਆਂ ਜਨਰੇਸ਼ਨ ਕਮ ਸੇ ਕਮ ਨਸ਼ੇ ਤੋਂ ਬਾਹਰ ਨਿਕਲਣ, ਤਾਂ ਕਿ ਅਸੀਂ ਤਰੱਕੀ ਕਰ ਸਕੀਏ। ਇਹਦੇ ਇਲਾਵਾ ਸਾਡੇ ਹਲਕੇ ਦੀ ਗੱਲ ਹੈ, ਮੈਂ ਸਭ ਤੋਂ ਵੱਡਾ ਦੋ ਤਿੰਨ ਚੀਜ਼ਾਂ ਮੈਂ ਮੰਤਰੀ ਜੀ ਨੂੰ ਵੀ ਕਿਹਾ ਸੀਗਾ, ਤੁਹਾਨੂੰ ਸਾਰਿਆਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਸਪੋਰਟਸ ਕੋਟੇ ਵਿੱਚ ਸਰਕਾਰ ਦੀ ਨੋਟੀਫਿਕੇਸ਼ਨ ਹੈ, ਜਿਹੜਾ ਵੀ ਬੱਚਾ ਸਟੇਟ ਵਾਸਤੇ ਖੇਲੇਗਾ ਉਹਨੂੰ ਸਰਕਾਰੀ ਨੌਕਰੀ ਮਿਲੇਗੀ। ਜੇ ਪੰਜਾਬ ਦਾ ਬੱਚਾ ਹਿੰਦੁਸਤਾਨ ਵਾਸਤੇ ਖੇਲਦਾ ਹੈ, ਉਹਨੂੰ ਕਲਾਸ ਵਨ ਜੌਬ ਮਿਲੇਗਾ। ਇਸ ਵਾਸਤੇ ਹਰ ਪਿੰਡ 'ਚ ਇੱਕ ਚੰਗਾ ਗਰਾਊਂਡ ਹੋਏ, ਤਾਂ ਕਿ ਸਾਰੇ ਬੱਚਿਆਂ ਨੂੰ ਇੱਕ ਤਾਂ ਉਹਨਾਂ ਦੀ ਸਿਹਤ ਠੀਕ ਰਹੇ, ਤਾਂ ਕਿ ਦੂਸਰਾ ਉਹ ਖੇਲ ਕਰਨ। ਇਹ ਮੇਰੀ ਪ੍ਰਾਇਓਰਟੀ ਹੈਗੀ ਹੈ। ਰੋਡ ਵਗੈਰਾ ਬਣਦੇ ਰਹਿਣਗੇ, ਰੋਡਾਂ ਦੇ ਆਲਰੇਡੀ ਪ੍ਰਪੋਜ਼ਲ ਚਲੇ ਗਏ ਨੇ। ਮੇਰਾ ਖਿਆਲ ਹੈ ਜ਼ਿਆਦਾ ਟਾਈਮ ਨਹੀਂ ਲੱਗੇਗਾ, ਕੁਝ ਲੋਨ ਜੋ ਆਉਣਾ ਹੈ ਉਹ ਆ ਜਾਣਾ ਹੈ। ਇਹ ਮੇਰੇ ਖਿਆਲ ਹੈ ਹੋਰ ਦੋ ਚਾਰ ਮਹੀਨਿਆਂ ਤੱਕ ਇਹ ਕੰਮ ਸ਼ੁਰੂ ਹੋ ਜਾਣਗੇ। ਰਹੀ ਗੱਲ ਇਹਦੇ ਪਹਿਲੇ ਤੋਂ ਪਿੱਛੇ ਕਿ ਹਜ਼ਾਰ ਰੁਪਇਆ ਨਹੀਂ ਸਾਡੀਆਂ ਭੈਣਾਂ ਨੂੰ ਮਿਲਿਆ, ਦਸੰਬਰ ਤੋਂ ਅਸੀਂ ਇਹ ਸ਼ੁਰੂ ਕਰਨ ਜਾ ਰਹੇ ਹਾਂ, ਹਜ਼ਾਰ ਤੋਂ ਗਿਆਰਾਂ ਸੌ ਰੁਪਇਆ ਹੋ ਗਿਆ। ਆਮ ਆਦਮੀ ਪਾਰਟੀ ਨੇ ਜੋ ਵੀ ਵਾਅਦੇ ਸਾਡੇ ਪੰਜਾਬ ਵਾਸੀਆਂ ਨਾਲ ਕੀਤੇ ਨੇ, ਉਹ ਹਰ ਹਾਲਤ ਵਿੱਚ ਪੂਰੇ ਹੋਣਗੇ।